ਆਪੇ ਦੱਸਦਾ ਨਹੀਂ ਇੱਕ ਅੱਧੇ ਦਿਨ ਤੱਕ। ਪਤਾ ਕੀ ਹੈ, ਇਹ 4-5 ਦਿਨ ਤਾਂ ਉਹਦੇ ਲਵੇ ਪੈਂਦਾ, ਇੱਕ ਅੱਧਾ ਦਿਨ ਬਸ ਮੇਰੇ ਲਵੇ ਪੈਂਦਾ। ਜਿੱਦਣ ਉਹਦੇ ਲਵੇ ਪਿਆ ਨਾ, ਉਦਣ ਮੈਂ ਤੈਨੂੰ ਆਪੇ ਫੋਨ ਕਰੂੰਗੀ। ਇੱਥੇ ਆਪਾਂ ਆਪਣੇ ਘਰ ਹੀ ਮਿਲਾਂਗੇ।
ਬਸ ਠੀਕ ਹੈ, ਫਿਰ ਆਪਾਂ 4-5 ਦਿਨ ਹੀ ਮਿਲ ਲਾਂਗੇ।
ਚੱਲ 4-5 ਦਿਨ ਮਿਲ ਲਾਂਗੇ।
ਰਾਤ ਨੂੰ ਆਵਾਂ ਕਿ ਦਿਨੇ?
ਮਰਨਾ ਉਹ ਰਾਤ ਨੂੰ ਆਵਾਂ ਕਿ ਦਿਨੇ? ਇੱਕ ਤਾਂ ਮੈਨੂੰ ਨਾ ਤੇਰੇ ਤੇ ਇੰਨਾ ਗੁੱਸਾ ਚੜਦਾ ਗਾ। ਰਾਤ ਨੂੰ ਆਵਾਂਗੇ ਦਿਨੇ? ਦਿਨੇ ਮਰਨਿਆ ਸਾਰਾ ਪਿੰਡ ਦੇਖੂਗਾ ਆਪਾਂ ਨੂੰ। ਰਾਤ ਨੂੰ।
ਕਿੱਦੇ ਆਵਾਂ ਫਿਰ?
ਮੈਂ ਤੈਨੂੰ ਕਰੂੰਗੀ ਫੋਨ ਇੱਕ ਅੱਧੇ ਦਿਨ ਤੱਕ, ਹੁਣ ਵੇਟ ਤਾਂ ਕਰ ਲੈ, ਇੱਕ ਅੱਧਾ ਦਿਨ ਤਾਂ ਸਾਰ ਲਾ।
ਜਦੋਂ ਪਿੰਡ 'ਚ ਜਾਨੀ ਹੁੰਨੀ ਆ ਨਾ, ਲਾਲੇ ਕੋਲੇ ਗਈ ਮੈਨੂੰ ਫੋਨ ਕਰਦੀ, ਉੱਥੇ ਮੈਂ ਆਜੂ, ਮਾੜਾ ਜਿਹਾ ਅੱਖ ਪਟੱਕਾ ਹੀ ਕਰ ਲਾਂਗੇ।
ਕੋਈ ਨੀ, ਕਰ ਦੂੰਗੀ ਫੋਨ। ਨਾਲ ਕੀ ਦਵਾਏਗਾ ਤੇ ਮੈਨੂੰ ਉੱਥੋਂ?
ਉਹ ਕੁਛ ਮਰਜ਼ੀ ਲੈ ਲਈ, ਤੇਰੇ ਖਾਤਰ ਤਾਂ ਮੇਰੀ ਜਾਨ ਵੀ ਹਾਜ਼ਰ ਹੈ।
ਅੱਛਾ।
ਹਾਂ।